ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅਸੀਂ ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਨ ਵਾਲੇ ਹਾਂ, ਇਹ ਕਾਮਯਾਬੀ ਦਾ ਮੰਤਰ ਤੁਸੀਂ ਕਿਸੇ ਵੀ ਦਿਨ ਕਰਨਾ ਸ਼ੁਰੂ ਕਰ ਦਿੰਦੇ ਹੋ ਤਾਂ ਰਾਤ ਨੂੰ ਸੌਣ ਵੇਲੇ ਚੁੱਪਚਾਪ ਕਰਨਾ ਸ਼ੁਰੂ ਕਰ ਦੇਵੋ ਤਾਂ ਤੁਹਾਡੀ ਜ਼ਿੰਦਗੀ ਦੇ ਸਾਰੇ ਹੀ ਘਾਟੇ ਪੂਰੇ ਹੋ ਜਾਣਗੇ। ਤੁਹਾਨੂੰ ਇਸ ਗੱਲ ਦਾ ਜੇਕਰ ਯਕੀਨ ਨਹੀਂ ਆ ਰਿਹਾ ਤਾਂ ਤੁਸੀਂ ਇਸ ਕੰਮ ਨੂੰ ਸਿਰਫ ਇੱਕ ਹਫ਼ਤਾ ਹੀ ਕਰਕੇ ਦੇਖ ਲਵੋ, ਤੁਹਾਨੂੰ ਖੁਦ ਮਹਿਸੂਸ ਹੋਣਾ ਸ਼ੁਰੂ ਹੋ ਜਾਊਗਾ ਕਿ ਕਿਵੇਂ ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਉੱਤੇ ਹੋਣੀ ਸ਼ੁਰੂ ਹੋ ਗਈ ਹੈ। ਸੋ ਹੁਣ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਸੱਚੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਅੱਗੇ ਲਵਾ ਲੈਣੀ ਜੀ, ਤਾਂ ਜੋ ਤੁਹਾਡੇ ਤੇ ਤੁਹਾਡੇ ਘਰ ਪਰਿਵਾਰ ਤੇ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋ ਜਾਵੇ। ਸੋ ਹੁਣ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਤੁਹਾਡੀ ਜ਼ਿੰਦਗੀ ਦੀਆਂ ਸਾਰੀਆਂ ਹੀ ਪਰੇਸ਼ਾਨੀਆਂ ਖਤਮ ਹੋਣੀਆਂ ਸ਼ੁਰੂ ਹੋ ਜਾਣ ਹੋ ਜਾਣਗੀਆਂ ਜੇਕਰ ਤੁਸੀਂ ਸੌਣ ਲੱਗਿਆਂ ਚੁੱਪਚਾਪ ਇਹ ਕੰਮ ਕਰਨਾ ਸ਼ੁਰੂ ਕਰ ਦੇਵੋਗੇ ਤਾਂ ਤੁਸੀਂ ਕਿਸੇ ਵੀ ਦਿਨ ਇਹ ਕੰਮ ਨੂੰ ਕਰਨਾ ਸ਼ੁਰੂ ਕਰ ਦੇਵੋ। ਹੁਣ ਗੱਲ ਕਰਦੇ ਹਾਂ ਵੀ ਕਿਹੜਾ ਕੰਮ ਹੈ, ਕਿਸ ਤਰੀਕੇ ਦੇ ਨਾਲ ਕਰਨਾ ਹੈ, ਸਾਡੀ ਜ਼ਿੰਦਗੀ ਤੇ ਇਸ ਦਾ ਫੇਰ ਅੱਗੇ ਚੰਗਾ ਪ੍ਰਭਾਵ ਪੈਣਾ ਸ਼ੁਰੂ ਹੋ ਜਾਊਗਾ। ਸਾਧ ਸੰਗਤ ਜੀ, ਜੇਕਰ ਤੁਸੀਂ ਆਪਣੀ ਜ਼ਿੰਦਗੀ ਨੂੰ ਸੋਹਣੀ ਅਤੇ ਸਰਲ ਬਣਾਉਣਾ ਚਾਹੁੰਦੇ ਹੋ ਤਾਂ ਆਪਣੀ ਜ਼ਿੰਦਗੀ ਦੇ ਵਿੱਚ ਕੁਛ ਕੁ ਨਿਯਮ ਲਾਗੂ ਕਰਨੇ ਹੀ ਪੈਣਗੇ। ਰਾਤ ਨੂੰ ਸੌਣ ਲੱਗਿਆਂ ਇਹ ਕੰਮ ਕਰਨੇ ਸ਼ੁਰੂ ਕਰ ਦੇਵੋ। ਸਾਧ ਸੰਗਤ ਜੀ, ਇਹ ਚੰਗੀਆਂ ਆਦਤਾਂ ਹਨ ਜਿਹੜੀਆਂ ਆਦਤਾਂ ਸਾਡੀ ਜ਼ਿੰਦਗੀ ਦੇ ਜ਼ਿੰਦਗੀ ਨੂੰ ਬਦਲ ਕੇ ਰੱਖ ਦੇਣਗੀਆਂ। ਜਿਵੇਂ ਨਾ ਕਈ ਵਾਰ ਕੀ ਹੁੰਦਾ ਹੈ ਕਿ ਪੂਰੇ ਦਿਨ ਕੰਮਕਾਰ ਕਰਦੇ ਰਹਿੰਦੇ ਹਾਂ, ਪੂਰੇ ਦਿਨ ਦੇ ਵਿੱਚ ਸਾਡੇ ਮਨ ਦੇ ਵਿੱਚ ਕੋਈ ਨਾ ਕੋਈ ਬੋਝ ਬਣਿਆ ਹੀ ਰਹਿੰਦਾ ਹੈ, ਕੋਈ ਨਾ ਕੋਈ ਪਰੇਸ਼ਾਨੀ ਮਨ ਦੇ ਵਿੱਚ ਚੱਲਦੀ ਹੀ ਰਹਿੰਦੀ ਹੈ। ਪੂਰਾ ਦਿਨ ਆਪਾਂ ਨਾਲੇ ਕੰਮ ਕਰਦੇ ਹਾਂ, ਨਾਲੇ ਕੋਈ ਤਣਾਅ, ਨਾਲੇ ਕੋਈ ਪਰੇਸ਼ਾਨੀ ਦੀ ਕੋਈ ਗੱਲ ਹੋ ਜਾਂਦੀ ਹੈ, ਉਸ ਦੇ ਬਾਰੇ ਆਪਾਂ ਸੋਚਦੇ ਹੀ ਰਹਿੰਦੇ ਹਾਂ। ਅਤੇ ਐਸੇ ਤਰੀਕੇ ਦੇ ਨਾਲ ਆਪਾਂ ਨੂੰ ਦਿਨ ਦੇ ਵਿੱਚ ਕਈ ਸਾਰੇ ਲੋਕ ਵੀ ਮਿਲਦੇ ਨੇ। ਕਈਆਂ ਲੋਕਾਂ ਨੂੰ ਮਿਲ ਕੇ ਤਾਂ ਸਾਡੇ ਮਨ ਨੂੰ ਬਹੁਤ ਖੁਸ਼ੀ ਮਿਲਦੀ ਹੈ, ਬਹੁਤ ਹਲਕਾ ਮਹਿਸੂਸ ਹੁੰਦਾ ਜਦੋਂ ਕਿਸੇ ਨਾਲ ਗੱਲਬਾਤ ਕਰਦੇ ਹਾਂ। ਅਤੇ ਕਈ ਲੋਕ ਅਜਿਹੇ ਹੁੰਦੇ ਨੇ ਕਿ ਆਪਾਂ ਨੂੰ ਕੋਈ ਅਜਿਹੀ ਗੱਲ ਕਹਿ ਦਿੰਦੇ ਨੇ, ਕੋਈ ਚੁੱਭਵੀਂ ਗੱਲ ਕਹਿ ਦਿੰਦੇ ਨੇ, ਜਿਹੜੀ ਗੱਲ ਆਪਣੇ ਦਿਮਾਗ ਦੇ ਵਿੱਚ ਘਰ ਕਰ ਜਾਂਦੀ ਹੈ ਤੇ ਜਿਹੜੀ ਆਪਾਂ ਨੂੰ ਚੁੱਭਦੀ ਹੀ ਰਹਿੰਦੀ ਹੈ, ਆਪਾਂ ਨੂੰ ਖਾਂਦੀ ਹੀ ਰਹਿੰਦੀ ਹੈ, ਉਸ ਗੱਲ ਦਾ ਬੋਝ ਆਪਣੇ ਦਿਮਾਗ 'ਤੇ ਬਣ ਜਾਂਦਾ ਹੈ ਤੇ ਆਪਾਂ ਉਸ ਗੱਲ ਨੂੰ ਲੈ ਕੇ ਸੋਚਦੇ ਸੋਚਦੇ ਉਸਦੇ ਉਲਝਣ ਤਾਣੀ ਦੇ ਵਿੱਚ ਆਪਾਂ ਉਵੇਂ ਹੀ ਸੌਂ ਜਾਂਦੇ ਹਾਂ, ਕਿਉਂਕਿ ਆਪਾਂ ਨੂੰ ਉਹ ਗੱਲ ਹੈ ਜਿਹੜੀ ਖਾਂਦੀ ਰਹਿੰਦੀ, ਆਪਣੇ ਮਨ ਦੇ ਵਿੱਚੋਂ ਨਿਕਲਦੀ ਨਹੀਂ। ਜਦੋਂ ਆਪਾਂ ਦੁਖੀ ਮਨ ਨਾਲ ਸੌਂਦੇ ਹਾਂ ਤਾਂ ਫਿਰ ਆਪਾਂ ਉਵੇਂ ਹੀ ਉੱਠਦੇ ਹਾਂ। ਜਦੋਂ ਆਪਾਂ ਦੁਖੀ ਮਨ ਨਾਲ ਸੋਵਾਂਗੇ ਤੇ ਨਾ ਹੀ ਤਾਂ ਰਾਤ ਨੂੰ ਆਪਾਂ ਨੂੰ ਢੰਗ ਨਾਲ ਨੀਂਦ ਆਊਗੀ, ਨਾ ਹੀ ਆਪਣਾ ਥਕੇਵਾਂ ਲੱਥੂਗਾ ਤੇ ਨਾ ਹੀ ਦੂਸਰੇ ਦਿਨ ਸਰੀਰ ਦੇ ਵਿੱਚ ਪੋਜੀਟਿਵਿਟੀ ਤੇ ਐਨਰਜੀ ਆਊਗੀ ਕੰਮ ਨੂੰ ਲੈ ਕੇ। ਦੂਸਰੇ ਦਿਨ ਵੀ ਆਪਣਾ ਮਨ ਉਸੇ ਤਰ੍ਹਾਂ ਹੀ ਬਣਿਆ ਰਹੂਗਾ, ਸਰੀਰ ਦੇ ਵਿੱਚ ਥਕਾਵਟ ਰਹੂਗੀ, ਕਿਉਂਕਿ ਜਿਹੜੀ ਗੱਲ ਹੈ ਚੁੱਭਦੀ ਹੀ ਰਹਿੰਦੀ ਹੈ ਤੇ ਆਪਣੇ ਸਰੀਰ ਨੂੰ ਹਾਰਨਾ ਸ਼ੁਰੂ ਹੋ ਜਾਂਦਾ ਹੈ। ਜਦੋਂ ਕੋਈ ਗੱਲ ਆਪਣੇ ਅੰਦਰੋਂ ਨਿਕਲਦੀ ਨਹੀਂ, ਫਿਰ ਸਰੀਰ ਦੇ ਵਿੱਚ ਉਹ ਪੋਜੀਟਿਵਿਟੀ, ਉਹ ਐਨਰਜੀ ਨਹੀਂ ਆਉਂਦੀ, ਸਰੀਰ ਥਕਾਵਟ ਮੰਨਣਾ ਸ਼ੁਰੂ ਹੋ ਜਾਂਦਾ ਹੈ। ਸਾਧ ਸੰਗਤ ਜੀ, ਪਰਮ ਸਾਧ ਸੰਗਤ ਜੀ, ਸਾਧੂ ਸੰਤ ਕਹਿੰਦੇ ਨੇ ਕਿ ਆਪਣੀਆਂ ਜੋ ਵੀ ਪਰੇਸ਼ਾਨੀਆਂ ਨੇ, ਜੋ ਵੀ ਦੁੱਖ ਤਕਲੀਫਾਂ ਨੇ, ਇਹ ਤੁਸੀਂ ਰਾਤ ਨੂੰ ਸੌਣ ਲੱਗਿਆਂ ਪਰਮ ਪਿਤਾ ਪਿਤਾ ਜੀ ਨਾਲ ਕਰਨੀਆਂ ਸ਼ੁਰੂ ਕਰ ਦੇਵੋ। ਸੱਚੇ ਪਾਤਸ਼ਾਹ ਜੀ ਨਾਲ ਸਾਰੀਆਂ ਮਨ ਦੀਆਂ ਗੱਲਾਂ ਕਰਨੀਆਂ ਸ਼ੁਰੂ ਕਰ ਦੇਵੋ। ਕੁਛ ਕੁ ਅਜਿਹੀਆਂ ਗੱਲਾਂ ਹੁੰਦੀਆਂ ਨੇ ਕਿ ਆਪਾਂ ਆਪਣੇ ਭੈਣ ਭਰਾਵਾਂ ਨੂੰ ਦੱਸਣ ਤੋਂ ਦੱਸਦੇ ਨਹੀਂ, ਕਿ ਸੋਚਦੇ ਹਾਂ ਚਲੋ ਜੋ ਪਰੇਸ਼ਾਨੀ ਮੈਨੂੰ ਮਿਲੀ ਲੱਗੀ ਹੋਈ ਹੈ, ਦੂਸਰਿਆਂ ਨੂੰ ਦੱਸ ਕੇ ਉਹਨਾਂ ਨੂੰ ਕਾਹਦੇ ਵਾਸਤੇ ਆਪਾਂ ਪਰੇਸ਼ਾਨ ਕਰਨਾ ਹੈ। ਸਾਧ ਸੰਗਤ ਜੀ, ਆਪਣੇ ਜੋ ਵੀ ਮਨ ਦਾ ਥਕਾਵਟ ਹੈ, ਜੋ ਵੀ ਗੱਲਬਾਤ ਹੈ, ਆਪਣੇ ਪਰਮ ਪਿਤਾ ਪਿਤਾ ਜੀ ਸੱਚੇ ਵਾਹਿਗੁਰੂ ਜੀ ਨਾਲ ਕਰਨੀਆਂ ਸ਼ੁਰੂ ਕਰ ਦੇਵੋ। ਸਾਧ ਸੰਗਤ ਜੀ, ਸੱਚੇ ਪਿਤਾ ਜੀ ਗੁਰੂ ਨਾਨਕ ਮਹਾਰਾਜ ਜੀ ਆਪਣੇ ਪਰੇਸ਼ਾਨੀਆਂ ਕੱਲੀਆਂ ਸੁਣਦੇ ਹੀ ਨਹੀਂ, ਉਹਨਾਂ ਦਾ ਹੱਲ ਵੀ ਪਰਮਾਤਮਾ ਜੀ ਕੱਢਦੇ ਨੇ। ਆਪਾਂ ਨੂੰ ਉਹਨਾਂ ਮੁਸ਼ਕਲਾਂ ਵਿੱਚੋਂ ਵੀ ਸਤਿਗੁਰੂ ਜੀ ਕੱਢਦੇ ਨੇ। ਪਰਮਾਤਮਾ ਦਾ ਬਹੁਤ ਵੱਡਾ ਸਹਾਰਾ ਹੈ ਇਸ ਕਲਯੁੱਗ ਦੇ ਵਿੱਚ, ਐਡਾ ਵੱਡਾ ਸਹਾਰਾ ਹੋਰ ਕੋਈ ਨਹੀਂ ਜਿੰਨਾ ਵੱਡਾ ਸਹਾਰਾ ਆਪਣੇ ਸੱਚੇ ਪਾਤਸ਼ਾਹ ਜੀ ਆਪਣੀ ਬਾਣੀ ਹੈ। ਸਾਧ ਸੰਗਤ ਜੀ, ਜੋ ਵੀ ਤੁਹਾਡੇ ਬਾਣੀ ਕੰਠ ਹੈ, ਉਸ ਬਾਣੀ ਨੂੰ ਪੜ੍ਹਦਿਆਂ ਪੜ੍ਹਦਿਆਂ ਹੀ ਸੋਇਆ ਕਰੋ, ਕਿਉਂਕਿ ਫਿਰ ਆਪਣੇ ਮਨ ਦੇ ਵਿੱਚ ਉਹੀ ਵਿਚਾਰਧਾਰਾ ਚੱਲਦੀ ਰਹਿੰਦੀ ਹੈ ਜੋ ਆਪਾਂ ਲੈ ਕੇ ਸੌਂਦੇ ਹਾਂ। ਜੇ ਤੁਹਾਨੂੰ ਕੋਈ ਵੀ ਬਾਣੀ ਪਸੰਦ ਹੈ ਪੜ੍ਹਨੀ, ਕੰਠ ਹੈ, ਵਾਹਿਗੁਰੂ ਵਾਹਿਗੁਰੂ, ਚਾਹੇ ਮੂਲ ਮੰਤਰ ਦਾ ਜਾਪ, ਚਾਹੇ ਕੋਈ, ਕਈਆਂ ਨੂੰ ਤਾਂ ਸੱਚੇ ਪਾਤਸ਼ਾਹ ਜੀ ਦੀ ਏਡੀ ਮਿਹਰ ਕਿਰਪਾ ਹੈ ਕਿ ਚੌਪਈ ਸਾਹਿਬ ਦੇ ਪਾਠ ਵੀ ਕੰਠ ਨੇ। ਜੇਕਰ ਤੁਹਾਨੂੰ ਚੌਪਈ ਸਾਹਿਬ ਜੀ ਦਾ ਪਾਠ ਕੰਠ ਹੈ ਤਾਂ ਤੁਸੀਂ ਉਹ ਕਰਦੇ ਕਰਦੇ ਸੋਇਆ ਕਰੋ। ਜੋ ਵੀ ਆਪਣੀ ਪਰੇਸ਼ਾਨੀ ਹੈ, ਜੋ ਵੀ ਦੁੱਖ ਤਕਲੀਫ ਹੈ, ਸੱਚੇ ਪਾਤਸ਼ਾਹ ਜੀ ਨਾਲ ਆਪਣੀ ਗੱਲ ਸੱਚੇ ਪਾਤਸ਼ਾਹ ਜੀ ਅੱਗੇ ਰੱਖਿਆ ਕਰੋ, ਉਹਨਾਂ ਨਾਲ ਆਪਣੀ ਗੱਲਬਾਤ ਸਾਂਝੀ ਕਰਿਆ ਕਰੋ। ਭਲਾਂ ਦੀ ਤੁਹਾਡੇ ਕਿੰਨੇ ਹੀ ਰਿਸ਼ਤੇਦਾਰ ਨੇ, ਕਿੰਨੇ ਹੀ ਸਕੇ ਭੈਣ ਭਰਾ ਨੇ, ਤੁਹਾਡੀਆਂ ਹੱਡ ਬੀਤੀਆਂ ਸੁਣਨ ਵਾਲੇ ਬੇਸ਼ੱਕ ਕਿੰਨੇ ਵੀ ਹਨ, ਪਰ ਜੋ ਪਰਮਾਤਮਾ ਨੇ ਜਿਹੜੀ ਗੱਲ ਦਾ ਮੁਸ਼ਕਲ ਦਾ ਹੱਲ ਕੱਢਣਾ ਹੈ, ਇਹ ਆਪਣੇ ਰਿਸ਼ਤੇਦਾਰ, ਆਪਣੇ ਭੈਣ ਭਰਾ ਸੁਣ ਤਾਂ ਸਕਦੇ ਨੇ, ਪਰ ਇਹਨਾਂ ਮੁਸ਼ਕਲਾਂ ਵਿੱਚੋਂ ਕੱਢ ਨਹੀਂ ਸਕਦੇ। ਕੱਢ ਤਾਂ ਆਪਾਂ ਨੂੰ ਸੱਚੇ ਪਾਤਸ਼ਾਹ ਜੀ ਦੀ ਬਾਣੀ ਹੀ। ਗਲਤ ਚਾਹੇ ਕੋਈ ਵੀ ਪਰੇਸ਼ਾਨੀ ਹੈ, ਤਾਂ ਚਾਹੇ ਕੋਈ ਗਲਤ ਰਾਹ 'ਤੇ ਚੱਲ ਪਿਆ, ਚਾਹੇ ਕੋਈ ਪਰੇਸ਼ਾਨੀ ਹੈ, ਚਾਹੇ ਕੋਈ ਵੀ ਦਿੱਕਤ ਹੈ ਘਰ ਦੇ ਵਿੱਚ, ਇਹਨਾਂ ਵਿੱਚੋਂ ਆਪਾਂ ਨੂੰ ਜੇ ਕੋਈ ਕੱਢ ਸਕਦਾ ਹੈ, ਉਹ ਸੱਚੇ ਪਾਤਸ਼ਾਹ ਜੀ ਦੀ ਬਾਣੀ ਹੀ ਆਪਾਂ ਨੂੰ ਇਹਨਾਂ ਵਿੱਚੋਂ ਕੱਢ ਸਕਦੀ ਹੈ। ਇਸ ਕਰਕੇ ਸਾਧ ਸੰਗਤ ਜੀ, ਜਿਸ ਮਨ ਨਾਲ ਆਪਾਂ ਸੋਵਾਂਗੇ, ਫਿਰ ਉਹੀ ਮਨ ਨਾਲ ਆਪਾਂ ਉੱਠਾਂਗੇ। ਜਿਹੜੇ ਵੀ ਭੈਣ ਭਰਾ ਸ੍ਰੀ ਵਾਹਿਗੁਰੂ ਜੀ ਦਾ ਨਾਮ ਜਪ ਕੇ ਪੈਂਦੇ ਨੇ, ਉਹਨਾਂ ਦੇ ਜਦੋਂ ਉੱਠਣ ਵੇਲੇ ਮਨ ਦੇ ਵਿੱਚ ਫਿਰ ਵਾਹਿਗੁਰੂ ਦਾ ਉਚਾਰਨ ਹੀ ਉਹਨਾਂ ਨੂੰ ਚੇਤੇ ਆਉਂਦਾ ਹੈ ਅਤੇ ਫਿਰ ਉਹੀ ਊਰਜਾ ਨਾਲ, ਉਹੀ ਪੋਜੀਟਿਵਿਟੀ ਨਾਲ ਜਦੋਂ ਉੱਠਦੇ ਨੇ, ਸੱਚੇ ਪਾਤਸ਼ਾਹ ਜੀ ਦਾ ਨਾਮ ਜਪਦੇ ਜਪਦੇ ਉੱਠਦੇ ਨੇ, ਅਤੇ ਫਿਰ ਸਾਰਾ ਦਿਨ ਉਹਨਾਂ ਦਾ ਖੁਸ਼ੀਆਂ ਭਰਿਆ ਨਿਕਲਦਾ ਹੈ। ਸਾਧ ਸੰਗਤ ਜੀ, ਕਿਸੇ ਨਾ ਕਿਸੇ ਤਰੀਕੇ ਦੇ ਨਾਲ ਮਨ ਨੂੰ ਗੁਰੂ ਚਰਨਾਂ ਦੇ ਨਾਲ ਜੋੜ ਕੇ ਰੱਖਣਾ ਹੈ ਅਤੇ ਹਰ ਵੇਲੇ, ਹਰ ਰੋਜ਼ ਵਾਹਿਗੁਰੂ ਜੀ ਅੱਗੇ ਅਰਦਾਸ ਬੇਨਤੀ ਜ਼ਰੂਰ ਕਰਨੀ ਹੈ, ਸੱਚੇ ਪਾਤਸ਼ਾਹ ਜੀ, ਕਿ ਇਸ ਇਸ ਗਰੀਬ ਨੂੰ ਅੰਮ੍ਰਿਤ ਵੇਲਾ ਬਖਸ਼ੋ। ਸੰਤ ਮਹਾਂਪੁਰਸ਼ ਜੀ ਕਹਿੰਦੇ ਨੇ ਕਿ ਅੰਮ੍ਰਿਤ ਵੇਲੇ ਦਾ ਵੇਲਾ ਬੜਾ ਹੀ ਪਾਵਰਫੁੱਲ ਵੇਲਾ ਹੁੰਦਾ ਹੈ। ਇਸ ਵੇਲੇ ਦੇ ਵਿੱਚ ਉੱਠਣਾ ਸਮਝੋ ਤੁਹਾਡੇ ਭਾਗ ਖੁੱਲ੍ਹ ਗਏ ਨੇ, ਤੁਹਾਡੀ ਕਿਸਮਤ ਤੁਹਾਡਾ ਸਾਥ ਦੇਣਾ ਲੱਗ ਪਈ ਜੀ। ਜੇਕਰ ਤੁਸੀਂ ਇਸ ਵੇਲੇ ਉੱਠ ਰਹੇ ਹੋ ਤਾਂ ਤੁਸੀਂ ਬਹੁਤ ਹੀ ਭਾਗਾਂ ਵਾਲੇ ਹੋ, ਬਹੁਤ ਹੀ ਕਿਸਮਤ ਵਾਲੇ ਹੋ ਕਿ ਆਪ ਉੱਤੇ ਪਰਮਾਤਮਾ ਦੀ ਕਿਰਪਾ ਬਣੀ ਹੋਈ ਹੈ। ਆਪ ਜੀ ਨੂੰ ਪਰਮਾਤਮਾ ਜੀ ਨੇ ਸਿੱਧੇ ਰਾਸਤੇ, ਸਹੀ ਰਾਸਤੇ 'ਤੇ ਚੱਲ ਰਹੇ ਹੋ। ਅੰਮ੍ਰਿਤ ਵੇਲੇ ਦਾ ਵੇਲਾ ਉਹਨਾਂ ਦੀ ਖੁਸ਼ੀ ਤੋਂ ਬਗੈਰ ਨਹੀਂ ਮਿਲਦਾ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਮਿਹਰ ਤੋਂ ਬਗੈਰ ਅੰਮ੍ਰਿਤ ਵੇਲਾ ਨਹੀਂ ਮਿਲਦਾ। ਫੇਰ ਹੀ ਜਦੋਂ ਸੱਚੇ ਪਾਤਸ਼ਾਹ ਜੀ ਦੀ ਮਿਹਰ ਹੁੰਦੀ ਹੈ, ਕਿਰਪਾ ਹੁੰਦੀ ਹੈ, ਫੇਰ ਹੀ ਆਪਣੇ ਸਰੀਰ ਦੇ ਵਿੱਚ ਹਿੰਮਤ ਆਉਂਦੀ ਹੈ ਅੰਮ੍ਰਿਤ ਵੇਲੇ ਉੱਠਣ ਦੀ। ਕਿਉਂਕਿ ਜਿਹੜਾ ਸਵੇਰ ਦਾ ਸਮਾਂ ਹੈ, ਇਸ ਵੇਲੇ ਕਹਿੰਦੇ ਇੱਕ ਕਲਯੁੱਗ ਵੀ ਆਪਣਾ ਜ਼ੋਰ ਪਾਉਂਦਾ ਹੈ, ਸੁੱਤਿਆਂ ਹੋਇਆਂ 'ਤੇ ਹੋਰ ਦਬਾਅ ਪਾਉਂਦਾ ਹੈ ਕਿ ਉਹਨਾਂ ਨੂੰ ਹੋਰ ਗਹਿਰੀ ਨੀਂਦ ਦਿੰਦਾ ਹੈ ਕਿ ਇਹ ਉੱਠ ਨਾ ਸਕਣ, ਇਹ ਸੱਚੇ ਪਾਤਸ਼ਾਹ ਜੀ ਨਾਲ ਜੁੜ ਨਾ ਸਕਣ, ਇਹ ਕਿਤੇ ਆਪਣੀ ਜ਼ਿੰਦਗੀ ਵਿੱਚ ਪਰਮਾਤਮਾ ਦੀ ਪੋਜੀਟਿਵਿਟੀ ਨਾਲ ਜੁੜ ਸਕਣ। ਇਹ ਕਲਯੁੱਗ ਦਾ ਜ਼ੋਰ ਬਹੁਤ ਜ਼ਿਆਦਾ ਪਾਉਂਦਾ ਹੈ, ਕਿਉਂਕਿ ਇਹਨੂੰ ਐਂ ਹੁੰਦਾ ਹੈ, ਕਲਯੁੱਗ ਨੂੰ ਐਂ ਹੁੰਦਾ ਕਿ ਮੇਰੇ ਨਾਲ ਜੁੜੇ ਰਹਿਣ, ਇਹ ਅੰਮ੍ਰਿਤ ਵੇਲਾ ਨਾ ਸਾਂਭਣ। ਜਿਹੜੇ ਲੋਕ ਅੰਮ੍ਰਿਤ ਵੇਲਾ ਨਹੀਂ ਸੋ ਸਾਂਭਦੇ, ਉਹ ਕਲਯੁੱਗ ਨਾਲ ਜੁੜੇ ਹੁੰਦੇ ਨੇ। ਜਿਹੜੇ ਲੋਕ ਅੰਮ੍ਰਿਤ ਵੇਲਾ ਸਾਂਭਦੇ ਨੇ, ਉਹ ਸੱਚੇ ਪਾਤਸ਼ਾਹ ਜੀ ਦੀ ਰਹਿਮਤ ਨਾਲ ਜੁੜੇ ਹੁੰਦੇ ਨੇ। ਇਸ ਕਰਕੇ ਕਲਯੁੱਗ ਵੀ ਉਸ ਵੇਲੇ ਜ਼ੋਰ ਪਾਉਂਦਾ ਹੈ, ਬਹੁਤ ਸਾਰੀ ਅੰਮ੍ਰਿਤ ਵੇਲੇ ਨੀਂਦ ਬਹੁਤ ਆਉਂਦੀ ਹੈ। ਪਰਮਾਤਮਾ ਦੀ ਕਿਰਪਾ ਤੋਂ ਬਗੈਰ ਆਪਾਂ ਅੰਮ੍ਰਿਤ ਵੇਲੇ ਨਹੀਂ ਉੱਠ ਸਕਦੇ। ਆਪਣੇ ਹਮੇਸ਼ਾ ਇਹੀ ਸੋਚਿਆ ਕਰੋ ਵੀ ਆਪਣੇ ਅੰਦਰ ਵਾਹਿਗੁਰੂ ਵਾਹਿਗੁਰੂ ਦਾ ਜਾਪ ਹਮੇਸ਼ਾ ਚੱਲਦਾ ਹੀ ਰਹਿਣਾ ਚਾਹੀਦਾ ਹੈ, ਕਿਉਂਕਿ ਵਾਹਿਗੁਰੂ ਦੇ ਜਾਪ ਬਗੈਰ ਆਪਣੇ ਮਨ ਨੂੰ ਸ਼ਾਂਤੀ ਨਹੀਂ ਮਿਲਦੀ। ਆਪਣੇ ਮਨ ਦੇ ਅੰਦਰ ਪਰੇਸ਼ਾਨੀਆਂ ਚੱਲਦੀਆਂ ਹੀ ਰਹਿੰਦੀਆਂ ਹੈ। ਆਪਣੇ ਆਪ ਨੂੰ ਬਦਲਣਾ ਸ਼ੁਰੂ ਕਰ ਦਿਓ, ਖਾਸ ਕਰਕੇ ਸੌਣ ਲੱਗਿਆਂ।
ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦੇ ਹੀ ਸੋਇਆ ਕਰੋ ਅਤੇ ਫਿਰ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦੇ ਹੀ ਤੁਸੀਂ ਉੱਠੋਗੇ। ਦੇਖੋ, ਜੋ ਤੁਸੀਂ ਸੋਚ ਕੇ ਪੈਂਦੇ ਹੈ, ਜਦੋਂ ਵੀ ਆਪਣੀ ਅੱਖ ਖੁੱਲ੍ਹਦੀ ਹੈ, ਆਪਣੇ ਅੱਗੇ ਆਪਣੇ ਦਿਮਾਗ ਦੇ ਵਿੱਚ ਉਹੀ ਹੀ ਫਿਰ ਗੱਲਾਂ ਚੱਲਣੀਆਂ ਸ਼ੁਰੂ ਹੋ ਜਾਂਦੀਆਂ ਨੇ ਜੋ ਆਪਾਂ ਸੋਚ ਕੇ ਪਏ ਹੁੰਦੇ ਹੈ। ਉਹੀ ਆਪਣੇ ਅੱਗੇ ਉੱਠਣ ਸਾਰ ਆਪਾਂ ਨੂੰ ਉਹੀ ਫੇਰ ਉਸੇ ਤਰੀਕੇ ਦੇ ਨਾਲ ਆਪਣਾ ਮਨ ਚੱਲਣਾ ਸ਼ੁਰੂ ਹੋ ਜਾਂਦਾ ਹੈ ਜੋ ਆਪਾਂ ਰਾਤ ਨੂੰ ਸੌਣ ਲੱਗਿਆਂ ਸੋਚ ਕੇ ਪੈਂਦੇ ਹਾਂ। ਇਸ ਕਰਕੇ ਰੂਟੀਨ ਬਣਾਓ ਆਪਣੀ ਜ਼ਿੰਦਗੀ ਦਾ ਪਹਿਲਾਂ ਵੀ ਤੁਸੀਂ ਸੌਣ ਲੱਗਿਆਂ ਵਾਹਿਗੁਰੂ ਵਾਹਿਗੁਰੂ ਕਰਕੇ ਹੀ ਸੌਣਾ ਹੈ, ਜਾਂ ਕੀਰਤਨ ਸੋਹਿਲੇ ਦਾ ਪਾਠ ਕਰਕੇ ਸੌਣਾ ਹੈ, ਜਾਂ ਮੂਲ ਮੰਤਰ ਦਾ ਪਾਠ ਕਰਦਿਆਂ ਹੀ ਵਾਹਿਗੁਰੂ ਵਾਹਿਗੁਰੂ, ਮੂਲ ਮੰਤਰ ਦਾ ਪਾਠ ਜਾਂ ਕੀਰਤਨ ਸੋਹਿਲੇ ਦਾ ਪਾਠ ਕਰਦਿਆਂ ਕਰਦਿਆਂ ਆਪ ਜੀ ਨੇ ਸੌਂ ਜਾਣਾ ਹੈ। ਫਿਰ ਦੇਖਿਓ, ਤੁਹਾਡੇ ਨਾਲ ਤੁਹਾਨੂੰ ਐਂ ਲੱਗੂਗਾ ਕਿ ਉੱਠਣ ਵੇਲੇ ਤੁਹਾਨੂੰ ਗੁਰੂ ਪਾਤਸ਼ਾਹ ਜੀ ਦੀ ਯਾਦ ਆਊਗੀ, ਆਪ ਜੀ ਅੱਗੇ ਵਾਹਿਗੁਰੂ ਦਾ ਨਾਮ ਹੀ ਆਪਦੀ ਜ਼ਬਾਨ ਉੱਤੇ ਆਊਗਾ। ਇਸ ਕਰਕੇ ਸਾਧ ਸੰਗਤ ਜੀ, ਆਪਣੀ ਜ਼ਿੰਦਗੀ ਨੂੰ ਬਦਲਣੀ ਸ਼ੁਰੂ ਕਰ ਦੇਵੋ, ਫਿਰ ਦੇਖਿਓ ਆਪ ਉੱਤੇ ਪਰਮਾਤਮਾ ਦੀ ਕਿਵੇਂ ਕਿਰਪਾ ਹੁੰਦੀ ਹੈ, ਕਿਵੇਂ ਮਨ ਨੂੰ ਸ਼ਾਂਤੀ ਮਿਲਦੀ ਹੈ ਅਤੇ ਆਪਣੀਆਂ ਜੋ ਵੀ ਗੱਲਾਂ ਹੁੰਦੀਆਂ ਹੈ ਆਪਣੇ ਮਨ ਦੇ ਵਿੱਚ ਫਿਰ ਆਉਣੀਆਂ ਹਟ ਜਾਂਦੀਆਂ, ਜਿਹੜੀਆਂ ਗੱਲਾਂ ਆਪਾਂ ਨੂੰ ਦਿਨ ਭਰ ਸਤਾਉਂਦੀਆਂ ਰਹਿੰਦੀਆਂ ਨੇ। ਜਦੋਂ ਆਪਾਂ ਵਾਹਿਗੁਰੂ ਵਾਹਿਗੁਰੂ ਦਾ ਨਾਮ ਜਪਦੇ ਰਹਿੰਦੇ ਹਾਂ ਕੰਮਕਾਰ ਕਰਦੇ ਹੋਏ, ਫਿਰ ਆਪਣਾ ਮਨ ਹਲਕਾ ਰਹਿਣਾ ਸ਼ੁਰੂ ਹੋ ਜਾਂਦਾ ਹੈ। ਆਪਣੇ ਮਨ ਦੇ ਵਿੱਚ ਉਹ ਗੱਲਾਂ ਆਉਂਦੀਆਂ ਹੀ ਨਹੀਂ ਜਿਹੜੀਆਂ ਆਪਾਂ ਨੂੰ ਤੰਗ ਕਰਦੀਆਂ ਨੇ, ਜਿਹੜੀਆਂ ਆਪਾਂ ਨੂੰ ਪਰੇਸ਼ਾਨ ਕਰਦੀਆਂ ਕਰਦੀਆਂ ਨੇ। ਇਸ ਕਰਕੇ ਸਾਧ ਸੰਗਤ ਜੀ, ਆਪਣੀ ਜ਼ਿੰਦਗੀ ਦੇ ਵਿੱਚ ਛੋਟੇ ਛੋਟੇ ਬਦਲਾਵ ਆਪ ਨੂੰ ਹੀ ਲੈ ਕੇ ਆਉਣਗੇ। ਜੇਕਰ ਤੁਸੀਂ ਇਹ ਬਦਲਾਵ ਲੈ ਆਉਂਗੇ ਤਾਂ ਤੁਹਾਡੀ ਜ਼ਿੰਦਗੀ ਬਹੁਤ ਸੋਹਣੀ ਹੋ ਜਾਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।